ਬਾਈ ਜੀ, ਮੇਰੀ ਬੇਨਤੀ ਸੁਣ ਲਓ, ਪਬਲਿਕ ਪਰੇਸ਼ਾਨ ਨਹੀਂ ਹੋਣੀ ਚਾਹੀਦੀ।
ਨਹੀਂ ਸਰ, ਨਹੀਂ ਹੈਗੀ ਸ਼ਿਕਾਇਤ।
ਇਹਨਾਂ ਦੀ ਸਰਕਾਰ ਆ, ਅਸੀਂ ਇਹਨਾਂ ਦੇ ਸੇਵਾਦਾਰ ਆ।
ਬਿਲਕੁਲ ਸਰ।
ਜੇ ਇਹ ਪਰੇਸ਼ਾਨ ਹੋਣਗੇ, ਅਸੀਂ ਪਰੇਸ਼ਾਨ ਆ, ਤੇ ਤੁਹਾਨੂੰ ਪਰੇਸ਼ਾਨ ਕਰਾਂਗੇ।
ਨਹੀਂ ਸਰ, ਅਸੀਂ
ਅੱਜ ਤੋਂ ਬਾਅਦ ਇਹ ਪ੍ਰੋਬਲਮ ਨਾ ਆਵੇ। ਹੁਣੀ ਇਹਨਾਂ ਨੂੰ ਟੋਕਨ ਦਿਓ, ਇਹਨਾਂ ਨੂੰ ਟਾਈਮ ਦਿਓ ਜੀ।
ਟੋਕਨ ਦਿਓ ਤੇ ਦੋ
ਪੰਜ ਤੇ ਬੰਦੇ ਬੈਠੇ ਆ, ਪੰਜ ਬੰਦੇ ਬੈਠੇ ਆ, ਤੁਸੀਂ ਪੰਜ ਬੰਦਿਆਂ ਨੂੰ ਡੀਲ ਕਰ ਸਕਦੇ?
ਸਰ, ਹੁਣ ਸਰ
ਕੋਈ 50 ਬੰਦੇ ਬੈਠੇ ਹੋਣ ਤੇ ਫਿਰ ਤੁਸੀਂ ਕਹਿ ਦਿਓ ਵੀ ਰਸ ਪਿਆ ਹੋਇਆ, ਮੇਲਾ ਲੱਗਾ ਜੀ, ਨਹੀਂ ਗੱਲ ਕਰ ਸਕਦੇ। ਇੱਕ ਪੰਜ ਬੰਦਿਆਂ ਨੂੰ ਤੇ ਆਪਾਂ ਮਿਲ ਸਕਦੇ ਆ।
ਜੀ ਸਰ, ਮੈਂ ਸਰ ਹੁਣੇ ਟੋਕਨ ਦੇ ਕੇ ਇਹਨਾਂ ਨੂੰ ਪਹਿਲਾਂ ਬਿਠਾ ਦੇਣਾ।
ਚਾਰ ਪੰਜ ਹੀ ਲਾਉਣੇ, ਉਹਨਾਂ ਦਾ ਕਨਵੈਂਸ ਕਰਵਾਉਣ ਦੇ ਪਹਿਲਾਂ।
ਬਾਈ ਜੀ, ਪ੍ਰੋਬਲਮ ਨਹੀਂ ਹੋਣੀ। ਮੁੱਖ ਮੰਤਰੀ ਸਾਹਿਬ ਦਾ ਹੁਕਮ ਹੈ ਕਿ ਮੈਨੂੰ ਪੰਜਾਬ ਦਾ ਇੱਕ ਬੰਦਾ ਵੀ ਪਰੇਸ਼ਾਨ ਨਹੀਂ ਹੋਣਾ ਚਾਹੀਦਾ ਇਸ ਮਹਿਕਮੇ 'ਚ।
ਸਰ
ਜੇ ਕੋਈ ਇਹੋ ਜਿਹੀ ਇਸ਼ੂ ਹੁੰਦਾ ਨਾ, ਕਮਿਊਨੀਕੇਟ ਕਰਿਆ ਕਰੋ ਬੰਦਿਆਂ ਨੂੰ, ਦੱਸਿਆ ਕਰੋ ਉਹਨਾਂ ਨੂੰ।
ਆਪਾਂ ਪੰਜ ਬੰਦਿਆਂ ਨੂੰ ਨਹੀਂ ਖੁਸ਼ ਕਰ ਰਹੇ ਯਾਰ। ਰਜਿਸਟਰੀ ਸਿੱਧੀ ਫੜੋ ਆਪ ਹੀ।
ਹਾਂਜੀ ਸਰ।
ਖਰੀਦਦਾਰ ਤੇ ਵੇਚਣ ਵਾਲੇ ਦੋਨਾਂ ਨੂੰ ਬੁਲਾਓ, ਬਾਕੀ ਨੂੰ ਬਾਹਰ।
ਠੀਕ ਹੈ ਸਰ।
ਲੋਕਾਂ ਨੂੰ ਸਹੂਲਤ ਦੇਣੀ ਆਪਾਂ ਯਾਰ।
ਜੀ ਸਰ।
ਕੈਮਰੇ ਨਹੀਂ ਬੰਦ ਹੋਣੇ ਚਾਹੀਦੇ।
ਜੀ ਸਰ।
ਪਬਲਿਕ ਨੂੰ ਚਾਹ ਪਾਣੀ ਪੁੱਛ ਲਿਆ ਕਰੋ, ਇੰਨਾ ਅਗਲਾ ਸਾਨੂੰ ਰੈਵਨਿਊ ਦਿੰਦਾ, ਚਾਹ ਪਾਣੀ ਆਪਾਂ ਪਿਆਈਏ ਉਹਨਾਂ ਨੂੰ ਸਾਰੇ। ਬਾਹਰ ਬੰਦਾ ਪੱਕਾ ਲਾਓ ਇੱਕ ਜੀ, ਲਾਉਣ ਦਾ ਪਾਣੀ ਚਾਹ ਪਿਆ ਕੇ।
ਠੀਕ ਹੈ ਸਰ।
ਖਰੀਦਦਾਰ ਤੇ ਵੇਚਣ ਵਾਲੇ ਨੂੰ।
ਜੀ ਸਰ।
ਜਿਹੜਾ ਉੱਦਾਂ ਮੇਲਾ ਲੱਗਾ ਰਹਿੰਦਾ, ਉਹ ਪਹਿਲੇ ਚੈੱਕ ਕਰੋ ਵੀ ਮੇਲਾ ਨਾ ਲੱਗੇ।
ਠੀਕ ਹੈ।
ਖਰੀਦਦਾਰ ਵੇਚਣ ਵਾਲੇ ਅੰਦਰ ਆਵੇ।
ਠੀਕ ਹੈ ਸਰ।
ਸਟਾਫ ਠੀਕ ਹੈ ਸਾਰਾ? ਓਕੇ ਹੈ?
ਹਾਂਜੀ ਸਰ।
ਕਿੰਨੀਆਂ ਡੇਲੀ ਕਿੰਨੀਆਂ ਹੁੰਦੀਆਂ?
ਸਰ, 50-60 ਦੀ ਹੈਗੀ ਹੈ।
ਤੇ ਕਿੰਨੇ ਵਜੇ ਸ਼ੁਰੂ ਕਰਦੇ ਹੋ?
ਸਰ, ਅਸੀਂ 9 ਵਜੇ ਸ਼ੁਰੂ ਕਰਦੇ ਹਾਂ।
ਤੇ ਫਿਰ ਲੋਕ ਅੱਜ ਤੱਕ ਇੱਕ ਅੱਜ ਕਿਉਂ ਇੱਕ ਹੋਏ, ਕੀ ਕਾਰਨ?
ਸਰ, ਲੇਟ ਆਉਂਦੇ ਜੀ।
ਅੱਜ ਕੱਲ੍ਹ ਜਿੰਨਾ ਚਿਰ ਲੋਕਾਂ ਦੇ ਹੱਥ 'ਚ ਪੈਸੇ ਨਹੀਂ ਨਾ ਆਉਂਦੇ, ਰਜਿਸਟਰੀ ਕਰਾਉਂਦੇ।
ਠੀਕ ਹੈ, 12 ਵਜੇ ਤੋਂ ਬਾਅਦ ਪੂਰਾ ਰਸ ਪੈ ਜਾਂਦਾ।
12 1 ਵਜੇ ਬਾਅਦ ਚੱਲ।
ਕੋਈ ਪਰੇਸ਼ਾਨੀ ਨਾ ਆਵੇ ਕਿਸੇ ਨੂੰ ਯਾਰ।
ਨਹੀਂ ਨਹੀਂ ਸਰ, ਕੋਈ ਪ੍ਰੋਬਲਮ, ਬੈਠੇ ਜੀ 2 ਵਜੇ।
ਨਾਲ ਦੀ ਨਾਲ ਕਰੋ, ਕੋਈ ਬਹਾਨੇਬਾਜ਼ੀ ਨਹੀਂ, ਕੁਛ ਨਹੀਂ।
ਨਹੀਂ ਸਰ, ਨਹੀਂ।
ਸੇਵਾ ਆਪਾਂ ਸੇਵਾ ਕਰਨੀ ਹੈ, ਤਨਖਾਹ ਤਾਂ ਸਰਕਾਰੀ ਮਿਲਦੀ ਹੈ, ਪਰ ਨਾਲ ਨਾਲ ਸੇਵਾ ਸਮਝ ਕੇ ਕਰੋ ਕੰਮ ਸਰ। ਹਾਂਜੀ, ਠੀਕ ਹੈ ਜੀ।
ਇੱਕ ਨਾ ਮੈਂ ਇਹ ਰਜਿਸਟਰੀ ਕਰਵਾਈ ਸੀਗੀ ਜੀ, ਤਾਂ ਇਹਦਾ ਇੰਤਕਾਲ ਸਰ ਮੈਂ ਪਟਵਾਰੀ ਕੰਸਰਨ ਨੂੰ ਦਿੱਤਾ ਜੀ। ਉਹਨੇ 3 ਮਹੀਨਿਆਂ ਬਾਅਦ ਇਹ ਇੰਤਕਾਲ ਚੜਾਇਆ, ਇਹ ਗਲਤ ਚੜਾਇਆ।
ਤੇ ਉਹ ਵੀ ਗਲਤ ਚੜੇ ਆ?
ਸਰ, ਉਹ ਕੋਈ ਗੱਲ ਨਹੀਂ ਜੀ, ਗਲਤੀ ਹੋ ਜਾਂਦੀ ਹੈ।
ਠੀਕ ਹੈ।
ਮੈਂ ਜਾ ਕੇ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਜੀ ਇਹ ਗਲਤ ਚੜ ਗਿਆ। ਉਹ ਬੜੀ ਬਦਤਮੀਜ਼ੀ ਨਾਲ ਮੈਨੂੰ ਪੇਸ਼ ਆਏ।
ਪਟਵਾਰੀ ਸਾਹਿਬ?
ਜੀ ਸਰ।
ਕਿਹੜੇ ਪਟਵਾਰੀ ਹੈ?
ਆਹ ਜਿਹੜੇ ਆਪਣੇ ਗਿੱਲ ਪੱਤੀ ਦੇ ਯਸ਼ਪਾਲ।
ਇਹ ਦੇਖੋ ਇੱਧਰ।
ਸਰ, ਇੱਕ ਸੈਕਿੰਡ ਸਰ, ਇੱਕ ਸੈਕਿੰਡ, ਹਜੇ ਗੱਲ ਪੂਰੀ ਨਹੀਂ ਹੋਈ। ਉਹਨਾਂ ਨੇ ਦੁਬਾਰਾ ਫਿਰ ਇਹ ਇੰਤਕਾਲ ਚੜਾਤਾ, ਇਹ ਦੁਬਾਰਾ ਫਿਰ ਗਲਤ ਚੜਾਤਾ। ਦੱਸੋ ਕੀ ਕਰੀਏ ਸਰ?
ਕੌਣ ਠੀਕ ਕਰਾ ਰਿਹਾ?
ਤੁਸੀਂ ਐਸਡੀਓ ਸਾਹਿਬ ਨੂੰ ਮਿਲੋ ਜੀ, ਛੱਡੋ, ਹੋ ਗਿਆ।
ਠੀਕ ਹੈ ਸਰ।
ਠੀਕ।
ਕਿਹੜਾ ਪਿੰਡ ਹੈ?
ਦਿਵਿਆ ਜੀ, ਆਹ ਦੇਖੋ ਇੱਧਰ ਮੈਡਮ।
ਕਿਹੜਾ ਪਿੰਡ ਹੈ?
ਤਕਸੀਮ ਦਾ ਕੇਸ ਹੈ, 1.5 ਸਾਲ।
ਵਜੇ ਕੋਰਟ ਚੱਲ ਰਹੀ ਇਹਨਾਂ ਦਾ।
ਨਹੀਂ, ਪਰ ਤਰੀਕ ਤੇ ਤਰੀਕ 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 ਨਾ ਨਾ ਪਾਓ।
ਸਰ, ਪਿਛਲੇ ਹਫਤੇ ਇਹਨਾਂ ਦਾ ਤਾਂ ਤਰੀਕਾ ਤਕਸੀਮ ਪਾਸ
ਨਹੀਂ, ਇਹਨਾਂ ਨੇ ਹੁਣ ਕੀਤਾ, ਪਹਿਲਾਂ ਪਹਿਲਾਂ ਜਿਹੜੇ ਤੋਂ ਪਹਿਲਾਂ ਸੀਗੇ, ਉਦੋਂ ਪਹਿਲਾਂ।
ਚਲੋ ਇਹ
ਨਹੀਂ, ਇਹ ਕਰਨਗੇ ਕੁੜੀ ਵਧੀਆ ਇਹ ਮੈਡਮ।
ਹਾਂ, ਇਹ ਪੂਰੇ ਸਿਆਣੇ ਆ, ਪੂਰੇ ਵਧੀਆ।
ਨਹੀਂ, ਵਧੀਆ ਵਧੀਆ।
ਇਹਨਾਂ ਨੂੰ ਮਿਲਿਆ।
1 ਵਜੇ ਲੱਗਣੀ ਹੈ।
Very good. ਹਾਂ ਹਾਂ, ਅਗਲਾ ਕਹਿੰਦਾ ਫਾਇਦਾ ਲੈ ਲਓ।
ਇਹ ਤੋਂ ਪਹਿਲਾਂ ਸਰ ਕੰਮ
ਕੀ ਹਾਲ ਹੈ ਜੀ, ਠੀਕ ਹੋ?
ਇਹ ਤੋਂ ਪਹਿਲਾਂ ਸਰ ਕੰਮ ਬਹੁਤ ਘੱਟ ਹੋਇਆ ਸੀ।
ਬਹੁਤ ਕੰਮ ਨਹੀਂ ਹੁੰਦੇ।
ਰੈਗੂਲਰ ਹੈ ਨਹੀਂ ਜੀ।
ਇਹ ਸਟਾਫ ਪੂਰਾ ਇੱਥੇ ਨਾ, ਇੱਥੇ ਤੁਹਾਡੇ ਇਹਦਾ ਸਭ ਤੋਂ ਵੱਡਾ ਫਾਇਦਾ ਸਟਾਫ ਪੂਰਾ ਹੋ ਰਿਹਾ।
ਆਹ ਸਰ ਰਜਿਸਟ੍ਰੇਸ਼ਨ।
ਠੀਕ ਹੈ।
ਤੇ ਰਜਿਸਟਰੀ ਕਲਰਕ ਇੱਥੇ ਹੁੰਦੇ? ਕਿੰਨੀਆਂ ਹੋਈਆਂ ਇਸ ਸਵੇਰ ਦੀਆਂ?
ਕਿੰਨੀਆਂ ਰਿਪੋਰਟਾਂ ਕਰਦੇ ਹੋ?
ਸਰ, ਦੋ ਤਿੰਨ ਰਿਪੋਰਟਾਂ
ਕਿੰਨੀਆਂ ਡੇਲੀ ਕਿੰਨੀਆਂ ਹੁੰਦੀਆਂ?
ਸਰ, 50-60 ਦੀ ਹੈਗੀ ਹੈ।
ਤੇ ਕਿੰਨੇ ਵਜੇ ਸ਼ੁਰੂ ਕਰਦੇ ਹੋ?
ਸਰ, ਅਸੀਂ 9 ਵਜੇ ਸ਼ੁਰੂ ਕਰਦੇ ਹਾਂ।
ਤੇ ਫਿਰ ਲੋਕ ਅੱਜ ਤੱਕ ਇੱਕ ਅੱਜ ਕਿਉਂ ਇੱਕ ਹੋਈ, ਕੀ ਕਾਰਨ?
ਸਰ, ਲੇਟ ਆਉਂਦੇ ਆ।
ਅੱਜ ਕੱਲ੍ਹ ਜਿੰਨਾ ਚਿਰ ਲੋਕਾਂ ਦੇ ਹੱਥ 'ਚ ਪੈਸੇ ਨਹੀਂ ਨਾ ਆਉਂਦੇ, ਰਜਿਸਟਰੀ ਕਰਾਉਂਦੇ।
ਠੀਕ ਹੈ, 12 ਵਜੇ ਤੋਂ ਬਾਅਦ ਪੂਰਾ ਰਸ਼ ਪੈ ਜਾਂਦਾ।
12-1 ਵਜੇ ਤੋਂ ਬਾਅਦ ਚੱਲ।
ਕੋਈ ਪਰੇਸ਼ਾਨੀ ਨਾ ਆਵੇ ਕਿਸੇ ਨੂੰ ਯਾਰ।
ਨਹੀਂ ਨਹੀਂ ਸਰ, ਕੋਈ ਬੈਠੇ ਜੀ, ਦੋ ਬੈਠੇ।
ਨਾਲ ਦੀ ਨਾਲ ਕਰੋ, ਕੋਈ ਬਹਾਨੇਬਾਜ਼ੀ ਨਹੀਂ, ਕੁਛ ਨਹੀਂ।
ਨਹੀਂ ਸਰ, ਨਹੀਂ।
ਸੇਵਾ ਆਪਾਂ ਸੇਵਾ ਕਰਨੀ ਹੈ, ਤਨਖਾਹ ਤਾਂ ਸਰਕਾਰੀ ਮਿਲਦੀ ਹੈ, ਪਰ ਨਾਲ ਨਾਲ ਸੇਵਾ ਸਮਝ ਕੇ ਕਰੋ ਕੰਮ ਸਰ। ਹਾਂਜੀ, ਠੀਕ ਹੈ ਜੀ, ਪਰੇਸ਼ਾਨ ਨਾ ਹੋਵੇ ਕੋਈ ਵੀ ਹੈ।
ਸਰ, ਇੱਕ ਛੋਟੀ ਜਿਹੀ ਬੇਨਤੀ ਕਰਨੀ ਸੀ।
ਦੱਸੋ।
ਸਰ, ਮੈਂ ਐਡਵੋਕੇਟ ਹਾਂ ਜੀ।
ਠੀਕ ਹੈ।
ਮੇਰੀ ਰਿਕੁਐਸਟ ਤੁਹਾਨੂੰ ਇਹ ਸੀ, ਨਮਸਕਾਰ ਸਰ, ਇੱਕ ਨਾ ਮੈਂ ਇਹ ਰਜਿਸਟਰੀ ਕਰਵਾਈ ਸੀਗੀ ਜੀ, ਤਾਂ ਇਹਦਾ ਇੰਤਕਾਲ ਸਰ ਮੈਂ ਪਟਵਾਰੀ ਕੰਸਰਨ ਨੂੰ ਦਿੱਤਾ ਜੀ, ਉਹਨੇ 3 ਮਹੀਨਿਆਂ ਬਾਅਦ ਇਹ ਇੰਤਕਾਲ ਚੜਾਇਆ, ਇਹ ਗਲਤ ਚੜਾਇਆ।
ਤੇ ਉਹ ਵੀ ਗਲਤ ਚੜ੍ਹ ਗਿਆ।
ਸਰ, ਉਹ ਕੋਈ ਗੱਲ ਨਹੀਂ ਜੀ, ਗਲਤੀ ਹੋ ਜਾਂਦੀ ਹੈ।
ਠੀਕ ਹੈ।
ਮੈਂ ਜਾ ਕੇ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਜੀ ਇਹ ਗਲਤ ਚੜ ਗਿਆ।
ਹੂੰ ਹੂੰ
ਉਹ ਬੜੀ ਬਦਤਮੀਜ਼ੀ ਨਾਲ ਮੈਨੂੰ ਪੇਸ਼ ਆਏ।
ਪਟਵਾਰੀ ਸਾਹਿਬ?
ਜੀ ਸਰ।
ਕਿਹੜੇ ਪਟਵਾਰੀ?
ਆਹ ਜਿਹੜੇ ਆਪਣੇ ਗਲਪੱਤੀ ਦੇ ਯਸ਼ਪਾਲ।
ਇਹ ਦੇਖੋ।
ਸਰ, ਇੱਕ ਸੈਕਿੰਡ ਸਰ, ਇੱਕ ਸੈਕਿੰਡ, ਹਜੇ ਗੱਲ ਪੂਰੀ ਨਹੀਂ ਹੋਈ। ਉਹਨਾਂ ਨੇ ਦੁਬਾਰਾ ਫਿਰ ਇਹ ਇੰਤਕਾਲ ਚੜਾਤਾ, ਇਹ ਦੁਬਾਰਾ ਫਿਰ ਗਲਤ ਚੜਾਤਾ। ਦੱਸੋ ਕੀ ਕਰੀਏ ਸਰ?
ਕੌਣ ਠੀਕ ਕਰਾ ਰਿਹਾ?
ਤੁਸੀਂ ਐਸਡੀਓ ਸਾਹਿਬ ਨੂੰ ਮਿਲੋ ਜੀ, ਛੱਡੋ।
ਸਰ।
ਹੋ ਗਿਆ।
ਠੀਕ ਹੈ ਸਰ।
ਠੀਕ ਹੋ ਜੀ। ਹੂੰ ਹੂੰ। ਪੈਸੇ ਲੈ ਲਓ। ਕਿੱਧਰ ਗਏ? ਬਸ ਬਸ ਬਾਬੂ। ਥੋੜੇ ਸਾਈਡ ਤੇ ਰਹੋ ਤੁਸੀਂ, ਥੋੜੇ ਆਪਣੇ ਬੰਦੇ ਹੋ। ਕਿੱਧਰ ਹੈ? ਸਤਿ ਸ਼੍ਰੀ ਅਕਾਲ ਜੀ। ਕਿਵੇਂ ਆਏ ਹੋ?
ਬਸ ਉਹ ਰਜਿਸਟਰੀ ਸੀ ਸਰ।
ਰਜਿਸਟਰੀ ਹੈ?
ਹੋ ਗਈ, ਹੋ ਗਈ।
ਹੋ ਗਈ? ਕਿੰਨੇ ਵਜੇ, ਕਦੋਂ ਆਏ ਤੁਸੀਂ?
ਹਾਂਜੀ।
9:30 ਹੋਈ ਸੀ, 9:45।
ਤੇ ਹੁਣ ਕੱਲ ਹੀ ਬੈਠੇ ਹੋ?
ਉਹ
ਕੋਈ ਪੈਸਾ ਪੂਸਾ ਤੇ ਨਹੀਂ ਲੱਗਾ ਕੋਈ?
ਨਹੀਂ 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 ਨਹੀਂ।
ਪੱਕੀ ਗੱਲ ਹੈ?
ਵਧੀਆ ਜੀ ਜਮਾਂ।
ਚਲੋ, ਧੰਨਵਾਦ।